ਲਾਲ ਚੰਦ ਯਮਲਾ ਜੱਟ, ਇਹ ਪੰਜਾਬੀ ਮਾਂ ਬੋਲੀ ਦੇ ਨਾਮੀ folk ਸਿੰਗਰ ਹੋਏ ਨੇ। ਸਿਰ ਤੇ ਤੁਰਲੇ ਵਾਲੀ ਪੱਗ ਸਜਾ ਕੇ ਤੇ ਹੱਥ ਵਿੱਚ ਫੜੀ ਤੂੰਬੀ ਨਾਲ ਜਦ ਗਾਉਂਦੇ ਸੀ ਤਾਂ ਲੋਕੀ ਅਸ਼-ਅਸ਼ ਕਰ ਉੱਠਦੇ ਸੀ। ਯਮਲਾ ਜੀ ਨੇ punjabi folk ਨੂੰ ਦੁਨੀਆ ਵਿੱਚ ਉੱਚਾ ਦਰਜਾ ਦਿਵਾਉਣ ਵਿੱਚ ਵੱਡਾ ਹਿੱਸਾ ਪਾਇਆ। ਯਮਲਾ ਜੱਟ ਦਾ ਜਨਮ 1910 ਵਿੱਚ ਲਾਇਲਪੁਰ ਵਿਖੇ ਹੋਇਆ, ਜੋ ਹੁਣ ਫੈਸਲਾਬਾਦ ਵਜੋਂ ਪਾਕਿਸਤਾਨ ਦਾ ਹਿੱਸਾ ਹੈ। ਵੰਡ ਤੋਂ ਬਾਅਦ ਇਹਨਾਂ ਦੀ ਫੈਮਿਲੀ ਲੁਧਿਆਣਾ ਦੇ ਜਵਾਹਰ ਨਗਰ ਆ ਕੇ ਵਸ ਗਈ। ਮਿਊਜ਼ੀਕਲ ਕੈਰੀਅਰ ਦੀ ਸ਼ੁਰੂਆਤ ਆਪਣੇ ਛੋਟੇ ਭਰਾ ਨਾਲ ਕੀਤੀ ਤੇ ਇਕੱਠਿਆਂ ਇਹਨਾਂ ਨੂੰ ਦਾ ਟੋਟਾ ਬ੍ਰਦਰਸ ਵਜੋਂ ਜਾਣਿਆ ਜਾਣ ਲੱਗਾ। ਵੋਕਲ ਸਿੰਗਿੰਗ ਦੀ ਸਿਖਲਾਈ ਪੰਡਤ ਦਿਆਲ ਤੇ ਚੌਧਰੀ ਮਜੀਦ ਪਾਸੋਂ ਮਿਲੀ ਤੇ ਲਿਖਣ ਦੀ ਕਲਾ ਨੂੰ ਨਿਖਾਰਨ ਵਿੱਚ ਸੁੰਦਰ ਦਾਸ ਆਸੀ ਦਾ ਵੱਡਾ ਯੋਗਦਾਨ ਰਿਹਾ। 1930 ਵਿੱਚ ਯਮਲਾ ਜੱਟ ਦਾ ਵਿਆਹ ਰਾਮ ਰੱਖੀ ਨਾਲ ਹੋਇਆ ਤੇ ਇਹਨਾਂ ਦੇ ਦੋ ਕੁੜੀਆਂ ਤੇ ਪੰਜ ਪੁੱਤਰ ਸਨ, ਜਿਨ੍ਹਾਂ ਚੋਂ ਕਰਤਾਰ ਚੰਦ ਸਭ ਤੋਂ ਵੱਡੇ ਤੇ ਸਭ ਤੋਂ ਛੋਟੇ ਜਸਦੇਵ ਚੰਦ ਸੀ। ਮਿਊਜ਼ੀਕਲ ਕੈਰੀਅਰ ਦੀ ਗੱਲ ਕਰੀਏ ਤਾਂ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ ਤੇ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ ਵਰਗੇ ਹਿੱਟ ਸੌਂਗਸ ਅੱਜ ਵੀ ਬਹੁਤ ਪ੍ਰਚਲਿਤ ਨੇ। ਕੁਝ ਡਿਊਟ ਸੌਂਗ ਮੋਹਿੰਦਰਜੀਤ ਕੌਰ ਸੇਖੋਂ ਨਾਲ ਵੀ ਰਿਕਾਰਡ ਕਰਵਾਏ, ਜੋ ਆਲ ਇੰਡੀਆ ਰੇਡੀਓ ਜਲੰਧਰ ਵਿਖੇ ਰਿਕਾਰਡਿੰਗ ਆਰਟਿਸਟ ਸੀਗੇ। ਯਮਲਾ ਜੀ ਦੀ ਸਭ ਤੋਂ ਪਹਿਲੀ ਰਿਕਾਰਡਿੰਗ 1952 ਵਿੱਚ HMV company ਨਾਲ ਰਹੀ ਤੇ ਆਖਿਰ ਤੱਕ ਇਸੇ ਲੇਬਲ ਨਾਲ ਹੀ ਜੁੜੇ ਰਹੇ। ਇਸ ਤੋਂ ਇਲਾਵਾ ਦੁਨੀਆ ਭਰ ਵਿੱਚ ਸ਼ੋਜ਼ ਦਾ ਹਿੱਸਾ ਰਹੇ ਤੇ ਕਈ ਵਾਰੀ ਆਲਮ ਲੋਹਾਰ ਨਾਲ ਵੀ ਸਟੇਜ ਸਾਂਝੀ ਕੀਤੀ। Folk ਸਾਜ਼ ਤੂੰਬੀ ਨੂੰ ਵੀ ਵਿਸ਼ਵ ਪੱਧਰ ਤੇ ਮਸ਼ਹੂਰ ਯਮਲਾ ਜੀ ਨੇ ਹੀ ਕੀਤਾ। 1956 ਵਿੱਚ ਯਮਲਾ ਜੱਟ ਨੂੰ ਪ੍ਰਾਈਮ ਮਿਨਿਸਟਰ ਵੱਲੋਂ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਤੇ 1999 ਵਿੱਚ National Academy of Dance, Drama and Music, Delhi ਵੱਲੋਂ ਲਾਈਫ ਟਾਈਮ ਕੰਟਰੀਬਿਊਸ਼ਨ ਅਵਾਰਡ ਨਾਲ ਵੀ ਨਵਾਜਿਆ ਗਿਆ। 81 ਸਾਲ ਦੀ ਉਮਰ ਵਿੱਚ 20 ਦਸੰਬਰ 1991 ਨੂੰ ਲੁਧਿਆਣਾ ਵਿਖੇ ਲਾਲ ਚੰਦ ਯਮਲਾ ਜੀ ਨੇ ਆਖਰੀ ਸਾਹ ਲਏ।